ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਉੱਨੀ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਦੋ ਤਾਜ਼ੀਆਂ ਵਹਿੜਾਂ ਸੂਈਆਂ ਸਵਾਈਆਂ, ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ।
ਸਤਾਨਵੇਂ ਸੱਤ ਸੌ ਛਿਆਨਵੇਂ ਇੱਕੀ ਇੱਕ ਸੌ ਇਕਾਹਠ।
ਇਕਾਹਠ।
ਪਹਿਲੇ ਨੰਬਰ ਜਿਹੜੀ ਆਪਾਂ ਤਾਜੀ ਬੱਚੀ ਸੂਈ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ ਬਾਈ ਜੀ?
ਇਹ ਵੈੜ ਵੀਰੇ ਦੂਸਰਾ ਸੂਆ ਸੂੰਦੀ ਹੈ ਜੀ, ਜਰਸੀ ਦੇ ਵਿੱਚ ਪੈਂਦੀ ਹੈ।
ਠੀਕ ਹੈ, ਜੇਰ ਹਜੇ ਪੈਣੀ ਹੈ ਹਨਾ?
ਜੇਰ ਇਹਨੂੰ ਅੱਧਾ ਘੰਟਾ ਹੋਇਆ ਜੀ ਇਸ ਨੂੰ ਜੇਰ ਵਗੈਰਾ।
ਅੱਧਾ ਘੰਟਾ ਹੋਇਆ ਸੂਈ ਨੂੰ, ਬੱਚੀ ਭਾਤੀ ਪਿੱਛੇ ਨੇ ਹਨਾ?
ਹਾਂ, ਪਿੱਛੇ ਬੱਚਾ ਬਹੁਤ ਚੰਗਾ ਦਿੱਤਾ ਜੀ, ਜਰਸੀ ਬੱਚੀ ਦਿੱਤੀ ਹੈ।
ਸੋ ਜਰਸੀ ਥੋੜੀ ਕਾਫੀ ਕਲਰ ਜਿਹੀ ਚ ਆ ਗਈ ਹਨਾ?
ਹਾਂ ਜੀ ਹਾਂ, ਆਪ ਵੀ ਕਾਫੀ ਕਲਰ 'ਚ ਹੀ ਹੈਗੀ ਹੈ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂਗੀ ਜੀ ਇਹ?
ਵੀਰੇ ਇਹਦਾ ਪਲੂਣ ਦਾ ਸਤਾਰਾਂ ਕਿਲੋ ਵਾਲਾ ਦੁੱਧ ਦਿੱਤਾ ਹੋਇਆ ਹੈ।
ਠੀਕ ਹੈ, ਅੰਦਾਜ਼ਾ ਕਿੰਨਾ ਮੰਨ ਕੇ ਲੈਵੇ ਐਤਕੀ?
ਬਸ ਸਤਾਰਾਂ ਅਠਾਰਾਂ ਕਿਲੋ ਦੇ ਦੂ ਵੱਡੇ ਭਾਈ।
ਅਠਾਰਾਂ ਮੰਨ ਕੇ ਲੈ ਸਕਦਾ ਬੰਦਾ।
ਹਾਂ, ਠੰਡੀ ਸੀ ਲਾਂਤਾਂ ਦੀ ਤੇ ਥਣ ਮੁੱਠੀ ਵਾਲਾ ਲੱਗਿਆ ਵੇ।
ਠੀਕ ਹੈ, ਠੰਡੀ ਸੀਲ ਸੀਲ ਪੂਰੀ ਓਕੇ ਆ ਹਨਾ?
ਹਾਂ,
ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ, ਸੋ ਚੋਣ ਚਵਾ ਦੇਖ ਸਕਦੇ ਹੋ, ਇੱਕ ਨੰਬਰ, ਕੋਈ ਭੂਰ ਸਰਲਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਤੇ ਬਾਕੀ ਬਾਕੀ ਜਰਸੀ ਆ, ਇਹਦੇ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਬੱਚਾ ਛੱਡਣ ਦੀ ਲੋੜ ਨਹੀਂ।
ਬਾਵਾ ਚੰਗਾ ਚੋਣ ਲੱਗਿਆ ਢਿੱਲੋਂ,
ਸੋ ਦੇਖੋ,
ਨਜ਼ਾਰਾ ਦਿੰਦੀ ਹੈ, ਥੱਲੇ ਦਾ ਸਵਾਦ ਹੀ ਦਿੰਦੀ ਹੈ। ਥਣ ਦੇਖ ਕੈਸਾ ਮਾਰੇਗਾ।
ਸੋ ਥਣ ਦੇਖੋ ਜਮਾ, ਕਿਆ ਬਾਤ ਆ, ਪੂਰਾ ਮੋਟਾ ਵਿੱਥੀ ਤੇ ਮੱਝਾਂ ਨਾਲ ਦਾ ਥਣ ਆ ਜਮਾ।
ਹੂੰ ਹਾਂ, ਫੈਟ ਵਾਲਾ ਦੁੱਧ ਦਊ ਇਹ ਵੀ,
ਅਠਾਰਾਂ ਅਠਾਰਾਂ ਕਿਲੋ ਦੁੱਧ ਮੰਨ ਕੇ ਬੰਦਾ ਲੈ ਸਕਦਾ।
ਜਿਹੜਾ ਮਰਜ਼ੀ ਲੈ ਜਾਓ।
ਤੇ ਬਾਈ ਜੀ ਭਾਅ ਇਹਦਾ ਕੀ ਰੱਖਿਆ?
ਇਹ ਵੀਰੇ ਪਚਵੰਜਾ ਹਜ਼ਾਰ ਰੁਪਏ ਦੀ ਦੇ ਦਾਂਗੇ ਸਿਰਫ ਤੇ ਸਿਰਫ, ਮਾਣ ਤਾਣ ਕਰ ਦਾਂਗੇ ਵੀਰੇ, ਕੋਈ ਗੱਲ
ਸਿਰਫ ਗੁੰਜਾਇਸ਼ ਇਹਦੇ ਵਿੱਚੋਂ। ਸੋ ਵੀਰੋ ਕਾਫੀ ਕਲਰ ਚ ਆ ਗਈ ਜਰਸੀ, ਪਿੱਛੇ ਇਹਦੀ ਆ ਗਈ ਬੱਚੀ ਕਾਫੀ ਕ੍ਰਾਸ ਦੇ ਵਿੱਚ ਹੀ, ਤੇ ਦੂਆ ਸੂਆ ਸੂਈ ਆ, ਕੀਮਤ ਸਿਰਫ ਪਚਵੰਜਾ ਹਜ਼ਾਰ, ਅਠਾਰਾਂ ਲੀਟਰ ਦੁੱਧ ਆਪਾਂ ਚੰਗੀ ਸੇਵਾ ਕਰਾਂਗੇ, ਤੁਸੀਂ ਬੇਸ਼ੱਕ ਸੋਲਾਂ ਮੰਨ ਕੇ ਲੈ ਲਿਓ। ਕੱਦ ਵੀ ਚੰਗਾ ਤੇ ਜਿੰਦ ਜਾਨ ਵੀ ਆ, ਇਹ ਨਹੀਂ ਗੱਲ ਵੀ ਛੋਟੀ ਨਹੀਂ, ਮੀਡੀਅਮ ਤੋਂ ਉੱਪਰ ਆ ਸਾਈਜ਼ ਵਗੈਰਾ, ਤੇ ਭਾਅ ਬਿਲਕੁਲ ਜੈਨੂਅਨ।
ਰਿਐਲਿਟੀ 'ਚ ਦੁੱਧ ਦੇਣ ਵਾਲੀ ਹੈ, ਕੋਈ ਕਹਿਣ ਵਾਲੀ ਗੱਲ ਨਹੀਂ। ਥਣ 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 ਹਵਾਨਾ ਇਹਦਾ ਗਵਾਹੀ ਭਰਦਾ ਆਪਦੇ ਆਪ।
ਠੀਕ ਹੈ, ਸੋ ਸਾਫ ਸੁਥਰੀ ਦੇਖੋ, ਮੂੰਹ ਮੱਥਾ ਪੂਰਾ ਚੰਗਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦੇ ਆ, ਤੇ ਜਿੰਦ ਜਾਨ ਵਗੈਰਾ ਦੇਖੋ, ਪੂਰਾ ਕੱਦ ਬੈੱਡ ਓਕੇ ਆ ਤੇ ਜਿੰਦ ਜਾਨ।
ਹਾਂ ਹਾਂ,
ਕੀਮਤ ਸਿਰਫ ਪਚਵੰਜਾ ਹਜ਼ਾਰ, ਅਠਾਰਾਂ ਲੀਟਰ ਦੁੱਧ ਦੇ ਤੁਸੀਂ ਆਪਾਂ ਲੈ ਸਕਦੇ ਹਾਂ। ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ, ਜਿੱਦਾਂ ਮਰਜ਼ੀ ਦੋ ਜਣੇ ਬਹਿ ਕੇ ਚੋਈ ਚੱਲੋ ਭਾਵੇਂ,
ਬਾਰ-ਬਾਰ ਬੰਦਾ ਉੱਠ ਉੱਠ ਆਈ ਆਈ ਜਾਵੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ ਬਾਈ।
ਠੰਡੀ ਸੀਲ ਆ ਤੇ ਆਹ ਗਾਲਾ ਵਗੈਰਾ ਵੀ ਫੁੱਲ ਕਰੀ ਜਾਂਦੇ ਖੜੀ ਹਨਾ। ਸੋ ਦੇਖੋ ਪੂਰਾ ਮੋਟਾ ਮੋਟਾ ਚੋਣ, ਪਿੱਛੇ ਵੱਛੀ ਆ, ਨਿਆਣਾ ਪਾਉਣ ਦੀ ਲੋੜ ਨਹੀਂ।
ਸੌ ਦੀ ਸੌ ਆ,
ਧਾਰਾ ਵਗੈਰਾ ਦੇਖੋ ਨੇੜ ਤੋਂ। ਬਸ ਠੀਕ ਆ ਵੀਰੇ, ਓਕੇ ਜਮਾ,
ਦੋ ਚਾਰ ਸਕਿੰਟਾਂ 'ਚ ਡੇਢ ਦੋ ਕਿਲੋ ਦੁੱਧ ਕੱਢਤਾ।
ਤੇ ਪੂਰਾ ਸਾਫ ਸੁਥਰਾ।
ਹਾਂ,
ਪਚਵੰਜਾ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਇਹਦੀ ਹੋ ਜਾਊਗੀ ਹਨਾ।
ਬਾ ਮਾਨਤਾ ਨਹੀਂ ਹੋਊ ਵੱਡੇ ਬਾਈ।
ਠੀਕ ਹੈ, ਅੱਗੇ ਬਾਈ ਜੀ ਦੋ ਨੰਬਰ ਦੇਖੀਏ ਨਾ ਜਿਹੜੀ ਆਪਾਂ,
ਇਹ ਵੀਰੇ ਕਰਾਓ ਸੰਗ ਚ ਵੈੜ ਆ ਗਈ।
ਇਹ ਵੀ ਜਰਸੀ ਨਾਲ ਅਟੈਚਮੈਂਟ ਹੀ ਆ।
ਹਾਂ, ਇਹ ਰਾਤ ਦੀ ਸੂਈ ਹੈ, ਜੇਰ ਜੂਰ ਦੀ ਇਹਦੀ ਜਮਾ ਓਕੇ ਆਪਣੀ ਗਰੰਟੀ।
ਓਕੇ ਜਮਾ।
ਹਾਂ, ਬੱਚਾ ਮੇਲ ਹੈ ਇਹਦੇ ਪਿੱਛੇ, ਠੰਡੀ ਸੀ ਲੈ ਵੀ ਅੰਤਾਂ ਦੀ, ਜਿਵੇਂ ਮਰਜ਼ੀ ਬਹਿ ਜੇ ਬੰਦਾ।
ਬੱਚਾ ਕੀ ਆ ਤੇ ਕਿੰਨਾ ਕੁ ਵੀਰੇ ਦੁੱਧ ਆ ਇਹ ਚ? ਜਰਸੀ ਕ੍ਰਾਸ ਸਾਰਾ ਭਾਂਤਾ ਮੇਲੀ ਆ ਹਨਾ।
ਹਾਂ ਜੀ ਹਾਂ, ਇਹਦਾ ਅਠਾਰਾਂ ਕਿਲੋ ਤੋਂ ਪਲੱਸ ਦੁੱਧ ਦਿੱਤਾ ਹੋਇਆ ਵੀਰੇ ਬਲੂਨ ਦਾ, ਦੂਸਰਾ ਸੂਆ ਸੂਈ ਹੈ।
ਕਿੰਨਾ ਦੁੱਧ ਦੇ ਦੂ ਵੀਰ ਮੇਰੇ? ਥੋੜਾ ਸਾਈਜ਼ ਮੀਡੀਅਮ ਆ ਗਿਆ ਨਾ।
ਹਾਂ, ਸਾਈਜ਼ ਦਰਮਿਆਨਾ ਕਾ, ਪਰ ਲੇਵਾ ਤੇ ਮੰਨ ਕੇ ਚੱਲ ਸਾਈਜ਼ ਦਾ ਇੱਕੋ ਹੀ ਇੱਕੋ ਹੀ ਹਾਣਾ।
ਅਠਾਰਾਂ ਮੰਨ ਕੇ ਲੈ ਲੈ।
ਅਠਾਰਾਂ ਮੰਨ ਕੇ ਜਿਹੜਾ ਮਰਜ਼ੀ ਲੈ ਲੇ।
ਭਾਅ ਕੀ ਰਹੂ ਇਹਦਾ?
ਭਾ ਇਹ ਵੀਰੇ ਆਪਾਂ ਐਂ ਮੰਨ ਲਓ ਵੀ ਅਠਵੰਜਾ ਹਜ਼ਾਰ ਰੁਪਏ ਦੀ ਦੇ ਦਾਂਗੇ।
ਠੀਕ ਹੈ ਜੀ, ਓਕੇ। ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ, ਮੋਟਾ ਮੋਟਾ ਚੋਣਾ, ਦੋ ਜਣੇ ਬਹਿ ਕੇ ਚੋਨੇ ਵੀ, ਕਿਉਂਕਿ ਇਹਨਾਂ 'ਚ ਜਰਸੀ ਦਾ ਅਟੈਚਮੈਂਟ ਆ ਤੇ ਕ੍ਰਾਸ ਅੱਗ ਦੇ ਵਿੱਚ ਪੈਂਦੇ ਆ।
ਇਹ ਵੀ ਫੈਟ ਵਾਲਾ ਦੁੱਧ ਦੋ ਕਿਲੋ, ਗਰਮੀ ਗੁਰਮੀ ਦੀ ਤਾਂ ਕੋਈ ਪ੍ਰੋਬਲਮ ਹੀ ਨਹੀਂ, ਚਾਲੀ ਡਿਗਰੀ ਟੈਂਪਰੇਚਰ ਆਮ ਆ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਜਮਾ ਹਨਾ, ਬਸ ਠੀਕ ਆ, ਓਕੇ ਜਮਾ।
ਹਾਂ,
ਸੋ ਧਾਰਾ ਆਪਾਂ ਮਾਰ ਕੇ ਦਿਖਾ ਦੇ। ਇਹਦਾ ਕੀਮਤ ਕਰੀ ਆਪਾਂ ਅਠਵੰਜਾ ਹਜ਼ਾਰ ਰੁਪਈਆ।
ਅਠਵੰਜਾ ਹਜ਼ਾਰ ਰੁਪਏ ਦੀ।
ਠੀਕ ਹੈ, ਅਠਵੰਜਾ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋਈ, ਧੋਰੂ ਵੀ ਛੋਟੂ ਬਾਹਰ ਨੂੰ।
ਹਾਂ, ਲੇਵਾ ਲੂਵਾ ਦੇਖ ਜਿੱਡੀ ਕਾ ਪਾਊਡਰ ਲੇਵਾ
ਸੋ ਵੀਰੋ ਕੱਦ ਕਾਠ ਠੀਕ ਆ, ਵਧੀਆ, ਤੇ ਜਿੰਦ ਪ੍ਰਾਣ ਬਹੁਤ ਜ਼ਿਆਦੇ ਆ। ਲੇਵਾ ਵਗੈਰਾ ਦੇਖੋ ਪੂਰਾ ਸਾਫ ਸੁਥਰਾ, ਅਠਾਰਾਂ ਲੀਟਰ ਦੁੱਧ ਇਹਨੇ ਪਾਉਣਾ। ਕੀਮਤ ਸਿਰਫ ਹੈਗੀ ਆ ਅਠਵੰਜਾ ਹਜ਼ਾਰ ਰੁਪਇਆ। ਜਰਸੀ ਦੇ ਵਿੱਚ ਕ੍ਰਾਸ ਪਾਣ ਆ ਗਈ, ਅੱਗੇ ਪਿੱਛੇ ਦਾ ਲੇਵਾ ਹਨਾ, ਕੋਈ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ, ਜਿੱਦਾਂ ਮਰਜ਼ੀ।
ਲੇਵੇ ਲੂਵੇ ਦੀ ਬਹੁਤ ਸਾਫ ਆ ਢਿੱਲੋਂ। ਹਾਂ, ਮਟੈਟਸ ਨਹੀਂ ਹੁੰਦੀ, ਇਹ ਥਾਣਾ ਇਹੋ ਜਿਹਾ ਲੱਗਿਆ ਇਹਨੂੰ ਕੱਟ ਵਾਲਾ ਥਾਣਾ ਹੋਵੇ।
ਠੀਕ ਹੈ, ਵਿੱਚ ਵੀਰ ਭਾਲ ਦੇਖੀ ਬਾਜਵ ਭਾਲ ਜਾਂ ਬੜਾ ਜੋੜਾ ਖੜਾ ਆਪਣੇ ਕੋਲ ਹਨਾ।
ਹਾਂ, ਜੋੜਾ ਖੜਾ।
ਜੇ ਕੋਈ ਜੋੜਾ ਲਊ ਤਾਂ ਦੇ ਦਾਂਗੇ ਆਪਾਂ,
ਹਾਂ, ਇੱਕ ਤੇਰਾਂ ਦਾ ਦੇ ਦਾਂਗੇ ਬਈ, ਕੋਈ ਗੱਲ ਨਹੀਂ, ਕੋਈ ਨਾ ਮਾਨਤਾਨ ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ, ਆਇਆ ਨਾ ਮਾਨਤਾਨ।
ਮਾ ਮੰਨ ਲਾ ਦਸ ਦਾ ਦੇ ਦਾਂਗੇ। ਠੀਕ ਹੈ, ਸੋ ਇੱਕ ਦਸ ਚੋਂ ਹਜ਼ਾਰ ਖੰਡ ਇੱਧਰ ਉੱਧਰ ਹੋ ਜਾਊਗਾ। ਤੇ ਸਾਫ ਸੁਥਰਾ ਜੋੜਾ ਦਿਖਾਦਾ, ਬਾਜਬ ਭਾਲ ਆ, ਮੰਨ ਕੇ ਚੱਲੋ ਪਚਵੰਜਾ ਪਚਵੰਜਾ ਹਜ਼ਾਰ ਦੀ ਐਵਰੇਜ। ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।